Khandur Sahib ਦੇ ਵਿੱਚ ਰਹਿੰਦਾ ਮਲੂਕਾ ਚੌਧਰੀ, ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੀ ਉੱਥੇ ਰਹਿਮਤਾਂ ਵਰਤਾ ਰਹੇ ਆ, ਸੰਗਤਾਂ ਨੂੰ ਤਾਰਦੇ ਆ, Diwaan ਸਜਾਉਂਦੇ ਆ ਤੇ ਉਪਦੇਸ਼ ਦਿੰਦੇ ਆ। ਬੜੀਆਂ ਸੰਗਤਾਂ ਆਉਂਦੀਆਂ ਨੇ, ਗੁਰੂ ਜੀ ਦਾ ਬਚਨ ਲੈ ਕੇ ਪੱਲੇ ਬੰਨ੍ਹ ਕੇ ਜਾਂਦੀਆਂ। ਹੁਣ ਬਚਨ ਪੱਲੇ ਤਾਂ ਤਾਂ ਹੀ ਵੱਜੇਗਾ ਜੇ ਗੁਰੂ ਦੇ ਚਰਨਾਂ ਵਿੱਚ ਬੈਠਾਂਗੇ। ਮਾਫ ਕਰਨਾ, ਸਾਡੇ ਕੋਲ ਬੈਠਣ ਦਾ ਸਮਾਂ ਨਹੀਂ। ਹੋ ਸਕਦਾ ਸਾਡੇ ਕੰਮਕਾਰ ਬਹੁਤ ਨੇ, ਪਰ ਬਹੁਤ ਵਾਰੀ ਇਹ ਤੁਸੀਂ ਸ਼ਬਦ ਸੁਣੇ ਆ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਆਂ ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੂਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਕਹਿੰਦੇ ਜੇ ਸ਼ਬਦ ਦੀ ਪ੍ਰਤੀਤ ਹੀ ਨਾ ਆਈ, ਭਾਵੇਂ ਸੌ ਗੇੜੇ ਲਾ ਲੈ, ਕੁਛ ਪ੍ਰਾਪਤ ਹੋਣ ਵਾਲਾ ਵੀ ਨਹੀਂ। ਤੇ ਫਿਰ ਬੰਦਾ ਕਹਿੰਦਾ ਮੈਂ ਬਸ ਪੰਜ ਕੁ ਮਿੰਟ ਹੀ ਬੈਠਾ ਤੇ ਮੈਂ ਚਲਿਆ ਜਾਵਾਂ, ਮੇਰੇ ਕੋਲ ਸਮਾਂ ਨਹੀਂ ਹੈ। ਮਾਫ ਕਰਨਾ, ਸਾਡੇ ਕੋਲ ਤੇ ਮਹੀਨੇ ਤੋਂ ਬੈਠਣ ਦਾ ਸਮਾਂ ਨਹੀਂ, ਅਸੀਂ ਰੋਜ਼ ਕਿੱਥੇ ਬੈਠ ਸਕਦੇ ਹਾਂ। ਤੇ ਬਚਨ ਸਤਿਗੁਰੂ ਸੱਚੇ ਪਾਤਸ਼ਾਹ ਦਿੰਦੇ ਆ, ਸ਼ਬਦ ਦੀ ਪ੍ਰਤੀਤ ਨਾ ਆਈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਭਾਵੇਂ ਸੌ ਗੇੜਾ ਆਵੋ ਜਾਓ, ਸਤਿਗੁਰ ਕੀ ਪ੍ਰਤੀਤ ਨਾ ਆਈਆਂ ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਗੁਰੂ ਜੀ ਦੇ ਬਚਨ ਨੇ। ਖੰਡੂਰ ਸਾਹਿਬ ਦੇ ਵਿੱਚ ਰਹਿੰਦਾ ਮਲੂਕਾ ਚੌਧਰੀ। ਹੁਣ ਇਹਨੂੰ ਬਿਮਾਰੀ ਲੱਗ ਗਈ ਇੱਕ, ਇਹਨੂੰ ਮਿਰਗੀ ਦਾ ਦੌਰਾ ਪੈਂਦਾ ਹੈ। ਅਰਦਾਸ ਅਸੀਂ ਕਰਾਉਂਦੇ ਹਾਂ, ਅਰਦਾਸ ਨਾਲ ਕਿਰਪਾ ਹੋ ਜਾਂਦੀ ਹੈ, ਪਰ ਗੁਰੂ ਜੀ ਦੇ ਚਰਨਾਂ ਨਾਲ ਜੁੜੇ ਰਹੀਏ। ਪਰ ਇਹਨੂੰ ਇੱਕ ਆਦਤ ਬੜੀ ਹੈ, ਇਹਨੂੰ ਆਦਤ ਹੈ ਨਸ਼ਾ ਕਰਨ ਦੀ, ਸ਼ਰਾਬ ਪੀਣ ਦੀ ਆਦਤ ਹੈ। ਕਿਉਂਕਿ ਸਤਿਗੁਰੂ ਜੀ ਸਾਨੂੰ ਪਰਹੇਜ਼ ਦੱਸਦੇ ਆ ਉਪਦੇਸ਼ ਦੇ ਨਾਲ ਨਾਲ। ਇਹ ਲੈ ਕੇ ਆਪਣੇ ਪਰਿਵਾਰ ਨੂੰ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਚਲਾ ਗਿਆ। ਰਹਿੰਦਾ ਨੇੜੇ ਸੀ, ਇਹਦੀ ਹਵੇਲੀ ਸੀ ਮਲੂਕੇ ਚੌਧਰੀ ਦੀ। ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਬੈਠ ਗਿਆ ਜਾ ਕੇ, ਤੇ ਜਿਵੇਂ ਸੰਗਤਾਂ ਆਪੋ ਆਪਣੇ ਦੁੱਖ ਸੁੱਖ ਦੱਸਦੀਆਂ ਨੇ, ਇਹਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਜੀ ਇਹਨਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੁੱਛਿਆ ਵੀ ਨਸ਼ਾ ਵਿਸ਼ਾ ਕੋਈ ਸ਼ਰਾਬ ਪੀਣ ਦੀ ਭੈੜੀ ਆਦਤ ਹੈ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਦਾਂ ਕਰ, ਤੂੰ ਸ਼ਰਾਬ ਛੱਡ ਦੇ ਤੇ ਅਸੀਂ ਤੇਰੀ ਮਿਰਗੀ ਬੰਨ ਲੈਂਦੇ ਹਾਂ। ਆਖੋ ਸਤਨਾਮ। ਤੂੰ ਇਦੋਂ ਬਾਅਦ ਸ਼ਰਾਬ ਨਾ ਪੀ, ਤੈਨੂੰ ਮਿਰਗੀ ਦਾ ਦੌਰਾ ਵੀ ਨਹੀਂ ਪਏਗਾ। ਪਰ ਇੱਕ ਬਚਨ ਦਿੱਤਾ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਜਿੱਦਣ ਤੂੰ ਸ਼ਰਾਬ ਪੀ ਲਈ ਤੈਨੂੰ ਮਿਰਗੀ ਦਾ ਦੌਰਾ ਐਸਾ ਪਏਗਾ ਤੂੰ ਬਚੇਗਾ ਵੀ ਨਹੀਂ। ਐਡਾ ਵੱਡਾ ਬਚਨ ਦਿੱਤਾ। ਪਰ ਨਸ਼ਾ ਇੱਕ ਇਹੋ ਜਿਹੀ ਆਦਤ ਹੈ, ਪਤਾ ਸੀ ਵੀ ਮਹਾਰਾਜ ਨੇ ਕਿਹਾ ਵੀ ਤੂੰ ਬਚਣਾ ਕੋਈ ਨਹੀਂ, ਪਰ ਫੇਰ ਵੀ ਜਦੋਂ ਮਨੁੱਖ ਦਾ ਮਨ ਨਹੀਂ ਖੜਦਾ ਗੁਰੂ ਜੀ ਦੇ ਬਚਨ ਤੇ। ਇਹ ਕਹਿੰਦਾ ਜੀ ਠੀਕ ਹੈ, ਮੈਨੂੰ ਦੌਰਾ ਨਾ ਪਵੇ ਮਿਰਗੀ ਦਾ, ਪਰ ਮੈਂ ਸ਼ਰਾਬ ਨਹੀਂ ਪੀਆਂਗਾ। ਬਚਨ ਕਰਕੇ ਗੁਰੂ ਜੀ ਨਾਲ ਆਪਣੇ ਘਰ ਚਲਾ ਗਿਆ ਵੀ ਮੈਂ ਬਚਨ ਪੁਗਾਵਾਂਗਾ। ਕੁਛ ਟਾਈਮ ਰਿਹਾ, ਕੁਛ ਟਾਈਮ ਲੰਘਦਾ ਗਿਆ, ਸਮਾਂ ਲੰਘਦਾ ਗਿਆ। ਇੱਕ ਦਿਨ ਬਾਰਿਸ਼ ਪੈਂਦੀ ਹੈ, ਹਵਾ ਚੱਲਦੀ ਹੈ ਠੰਡੀ, ਤੇ ਇਹਦੇ ਚਾਰ ਪੰਜ ਮਿੱਤਰ ਆ ਗਏ। ਬੰਦਾ ਸੁਧਰ ਸਕਦਾ ਹੈ, ਕਈ ਵਾਰੀ ਉਹਨੂੰ ਨਾ ਸੁਸਾਇਟੀ ਨਹੀਂ ਸੁਧਰ ਸੁਧਰਨ ਦਿੰਦੀ। ਬੰਦਾ ਸੁਧਰ ਵੀ ਸਕਦਾ ਹੈ, ਸਿੱਧੇ ਪਾਸੇ ਲੱਗ ਵੀ ਸਕਦਾ ਹੈ, ਪਰ ਜਦੋਂ ਸੰਗ ਮਾੜਾ ਹੋ ਜੇ ਨਾ, ਮਾੜੀ ਤੇ ਚੰਗੀ ਸੰਗਤ ਆਪਾਂ ਕੱਲ ਪਰਸੋਂ ਸੁਣਿਆ ਸੀ ਆਪ ਜੀ ਨੇ। ਪਰ ਸੰਗਤ ਹੈ ਜਿਹੜੀ ਇਹ ਬੰਦੇ ਨੂੰ ਮਾੜੀ ਡੁਲਾ ਦਿੰਦੀ ਹੈ। ਚਾਰ ਪੰਜ ਮਿੱਤਰ ਗਏ, ਕਹਿੰਦੇ ਕੋਈ ਗੱਲ ਨਹੀਂ, ਬਹੁਤ ਦਿਨ ਹੋ ਗਏ ਹੁਣ ਤੇ, ਚੌਧਰੀ ਸਾਹਿਬ ਆਓ, ਕਹਿੰਦੇ ਅੱਜ ਤੇ ਠੰਡ ਬੜੀ ਹੈ। ਉਹ ਕਹਿੰਦਾ ਨਹੀਂ ਨਹੀਂ, ਮੈਂ ਗੁਰੂ ਜੀ ਦਾ ਬਚਨ ਲਿਆ ਹੋਇਆ। ਉਹ ਕਹਿੰਦਾ ਕੁਛ ਨਹੀਂ ਹੁੰਦਾ ਤੈਨੂੰ, ਐਵੇਂ ਵਹਿਮ ਪੈ ਗਿਆ, ਫਿਰ ਕੀ ਹੋਣਾ, ਤੂੰ ਥੋੜੀ ਪੀ ਲਏਗਾ ਸ਼ਰਾਬ, ਕੋਈ ਫਰਕ ਨਹੀਂ ਪੈਂਦਾ ਤੈਨੂੰ। ਉਹ ਕਹਿੰਦਾ ਨਹੀਂ ਨਹੀਂ, ਮੈਨੂੰ ਬੜੀ ਭੈੜੀ ਬਿਮਾਰੀ ਸੀ, ਮੈਨੂੰ ਮਿਰਗੀ ਦਾ ਦੌਰਾ ਪੈਂਦਾ ਸੀ ਤੇ ਗੁਰੂ ਜੀ ਨੇ ਮੈਨੂੰ ਬਚਨ ਦਿੱਤਾ, ਮੈਂ ਉਦੋਂ ਦਾ ਠੀਕ ਹਾਂ। ਦੁਨੀਆ ਖਾਤਰ ਧਰਮ ਗਵਾ ਲਿਆ ਨਾ, ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣਾ ਆਪ। ਸੁਣਿਆ ਸੀ ਵੀ ਮਨੁੱਖ ਆਪ ਹੀ ਕਈ ਵਾਰੀ ਆਪਣੇ ਪੈਰੀਂ ਕੁਹਾੜਾ ਮਾਰ ਲੈਂਦਾ। ਤੇ ਸਾਧ ਸੰਗਤ ਜੀ ਜਦੋਂ ਉਹ ਬਹੁਤਾ ਖਹਿੜਾ ਕਰਨ ਲੱਗੇ ਨਾ, ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਸਾਨੂੰ ਆਪਣੇ ਬਰਤਨ ਤਾਂ ਦੇ, ਆਪਣੇ ਭਾਂਡੇ ਦੇ ਥੋੜੇ, ਚਲੋ ਸਾਨੂੰ ਬੈਠਣ ਵਾਸਤੇ ਜਗ੍ਹਾ ਤਾਂ ਦੇ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਤੁਸੀਂ ਪਾਣੀ ਲੈ ਜਾਓ, ਬਰਤਨ ਲੈ ਜਾਓ, ਬੈਠ ਜਾਓ, ਕੋਈ ਗੱਲ ਨਹੀਂ। ਫੇਰ ਪਤਾ ਕੀ ਕਹਿੰਦੇ ਉਹ? ਕਹਿੰਦੇ ਸਾਡੇ ਕੋਲੇ ਤੇ ਬਹਿ ਜਾ ਆ ਕੇ, ਅਸੀਂ ਕਿਹੜਾ ਤੈਨੂੰ ਕਹਿੰਦੇ ਆ ਵੀ ਤੂੰ ਜ਼ਰੂਰੀ ਹੈ ਵੀ ਨਸ਼ਾ ਕਰਨਾ ਹੀ ਕਰਨਾ, ਸ਼ਰਾਬ ਪੀਣੀ ਪੀਣੀ ਆ, ਕੋਈ ਗੱਲ ਨਹੀਂ, ਤੂੰ ਸਾਡੇ ਕੋਲ ਤੇ ਬੈਠ ਜਾ। ਹੁਣ ਕੋਲ ਬਹਾ ਲਿਆ ਵੀ ਸੁਸਾਇਟੀ ਇਹੋ ਜਿਹੀ ਚੀਜ਼ ਆ, ਜੇ ਬਚਣਾ ਤਾਂ ਸੁਸਾਇਟੀ ਤੋਂ ਬਚੋ, ਜੇ ਬਚਣਾ ਤਾਂ ਮਾੜੀ ਸੰਗਤ ਤੋਂ, ਮਾੜੀ ਸੰਗਤ ਤੋਂ ਬਚੋ। ਕਹਿੰਦੇ ਆ ਵੀ ਚੱਲ ਸਾਡੇ ਕੋਲ ਬੈਠ ਜਾ। ਹੁਣ ਜਦੋਂ ਪੀਣ ਲੱਗ ਪਏ, ਕੋਲ ਬੈਠਾ, ਕਹਿੰਦੇ ਇਦਾਂ ਕਰ ਚੰਗਾ ਫਿਰ, ਤੈਨੂੰ ਬਿਮਾਰੀ ਲੱਗੀ ਹੋਈ ਆ, ਤੂੰ ਇਦਾਂ ਕਰ ਫਿਰ ਥੋੜੀ ਜਿਹੀ ਪੀ ਲੈ, ਕੀ ਫਰਕ ਪੈਂਦਾ ਤੈਨੂੰ? ਕਹਿੰਦੇ ਵੇਖ ਲਾ, ਜੇ ਤੈਨੂੰ ਕੁਝ ਹੋਣ ਲੱਗਿਆ ਤਾਂ ਤੂੰ ਨਾ ਪੀ, ਜੇ ਨਾ ਹੋਇਆ ਤਾਂ ਫਿਰ ਹੋਰ ਲੈ ਲਈ। ਕੋਲ ਬਹਾ ਲਿਆ ਸੰਗਤ ਦੇ ਵਿੱਚ, ਥੋੜਾ ਜਿਹਾ ਨਸ਼ਾ ਕਰਵਾ ਦਿੱਤਾ, ਹੁਣ ਨਸ਼ਾ ਹੋ ਗਿਆ। ਕਹਿੰਦੇ ਵੇਖ, ਐਵੇਂ ਵਹਿਮ ਕਰੀ ਜਾਂਦਾ ਸੀ ਨਾ, ਤੈਨੂੰ ਕੁਛ ਨਹੀਂ ਹੋਇਆ, ਉਹ ਤੂੰ ਐਵੇਂ ਫਕੀਰਾਂ ਕੋਲ ਫਸਿਆ ਫਿਰਦਾ ਹੈ, ਤੈਨੂੰ ਕੁਛ ਹੋਣ ਵਾਲਾ ਨਹੀਂ। ਆ ਲੈ ਕਹਿੰਦੇ ਖੁੱਲ ਕੇ ਪੀ ਸ਼ਰਾਬ, ਗਾਲ ਦਿੱਤਾ ਜੀਵਨ। ਬਣਿਆ ਬਣਾਇਆ ਗੱਲਾਂ ਵਿੱਚ ਆ ਗਿਆ। ਜਦੋਂ ਨਸ਼ਾ ਪੂਰਾ ਹੋਇਆ ਨਾ, ਕਹਿੰਦੇ ਜਾ, ਨੇੜੇ ਹੀ ਹੈ ਗੁਰੂ ਦਾ Diwaan ਸਜਿਆ ਹੋਇਆ, ਤੂੰ ਕੋਠੇ ਤੇ ਚੜ੍ਹ ਕੇ ਕਹਿ ਦੇ ਵੀ ਗੁਰੂਆ ਮੈਂ ਤੇਰੀ ਸਿੱਖੀ ਛੱਡੀ, ਮੈਂ ਤੇਰੀ ਸਿੱਖੀ ਛੱਡੀ। ਹੁਣ ਇਹ ਨਸ਼ੇ ਵਿੱਚ ਸੀ, ਮੰਗਰ ਲੱਗ ਗਿਆ, ਚੜ੍ਹ ਕੇ ਕੋਠੇ ਤੇ ਨਾ ਉੱਪਰ ਹਵੇਲੀ ਦੇ ਕਹਿੰਦਾ ਗੁਰੂਆ ਮੈਂ ਤੇਰੀ ਸਿੱਖੀ ਛੱਡੀ, ਮੈਂ ਤੇਰੀ ਸਿੱਖੀ ਛੱਡੀ। ਕਿਸੇ ਨੇ ਕਿਹਾ ਜਾ ਕੇ Diwaan ਵਿੱਚ, ਮਹਾਰਾਜ ਮਲੂਕਾ ਚੌਧਰੀ ਹੰਕਾਰ ਵਿੱਚ ਆ ਗਿਆ, ਉਹ ਇਦਾਂ ਕਹਿੰਦਾ ਹੈ, ਕਹਿੰਦਾ ਮੈਂ ਤੇਰੀ ਸਿੱਖੀ ਛੱਡੀ। ਮਹਾਰਾਜ ਕਹਿੰਦੇ ਕੋਈ ਨਹੀਂ, ਭੁੱਲ ਜਾਂਦਾ ਬੰਦਾ ਕਈ ਵਾਰੀ, ਉਹਨੂੰ ਕਹੇ ਕੋਈ ਗੱਲ ਨਹੀਂ, ਸ਼ਾਂਤ ਰਵੇ। ਦੋ ਤਿੰਨ ਵਾਰੀ ਜਦੋਂ ਕਿਹਾ ਨਾ, ਕਹਿੰਦੇ ਇਦਾਂ ਹੀ ਕਹਿੰਦਾ ਰਹਿੰਦਾ, ਪਤਾ ਲੱਗਿਆ। ਕਹਿੰਦੇ ਜਾ ਕੇ ਉਹਨੂੰ ਕਹਿ ਦਿਓ, ਜੇ ਤੂੰ ਸਿੱਖੀ ਛੱਡੀ ਅਸੀਂ ਤੇਰੀ ਮਿਰਗੀ ਛੱਡੀ। ਆਖੋ ਸਤਨਾਮ। ਕੋਠੇ ਦੀ ਕਹਿੰਦੇ ਦੌਰਾ ਇਹੋ ਜਿਹਾ ਪਿਆ, ਪੁੱਠਾ ਡਿੱਗ ਪਿਆ ਤੇ ਮਲੂਕੇ ਚੌਧਰੀ ਮੌਤ ਹੋ ਗਈ। ਬਚਨ ਨਾ ਕਮਾ ਸਕਿਆ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ। ਜੇ ਬਚਨ ਪੱਲੇ ਨਾ ਬੱਲਿਆ ਬੰਨਿਆ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਰੋਕਦੇ ਆ, ਪਰ ਅਸੀਂ ਮੱਲੋ ਮੱਲੀ ਗੁਰੂ ਦੇ ਦਰ ਤੇ ਸਾਨੂੰ ਭਰੋਸਾ ਘੱਟ ਵੱਜਦਾ ਹੈ। ਕਿਰਪਾ ਹੋਣੀ ਚਾਹੀਦੀ ਹੈ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੋਣੀ ਚਾਹੀਦੀ। ਜੇ ਕਿਤੇ ਭਰੋਸਾ ਵੱਜ ਜੇ, ਅੰਤਰਜਾਮੀ ਕਰਣਾ ਹਾਰਾ, ਸੋਈ ਖਸਮ ਹਮਾਰਾ। ਜਦੋਂ ਭਰੋਸਾ ਵੱਜ ਜਾਂਦਾ ਹੈ ਕਿ ਜਿਹੜਾ ਸਿਰਜਣਹਾਰ ਮਾਲਕ ਸਭ ਦੇ ਮਨ ਦੀ ਜਾਣਨ ਵਾਲਾ ਹੈ, ਉਹ ਮੇਰੇ ਸਿਰ ਦਾ ਸਾਈਂ ਹੈ, ਮੇਰੇ ਸਿਰ ਦਾ ਰਾਖਾ ਹੈ। ਨਿਰਭਉ ਭਏ ਗੁਰ ਚਰਣੀ ਲਾਗੇ, ਇੱਕ ਰਾਮ ਨਾਮ ਆਧਾਰਾ। ਜਦੋਂ ਦਾ ਮੈਂ ਗੁਰੂ ਜੀ ਦੇ ਚਰਨੀ ਲੱਗਾ ਹਾਂ, ਮੈਨੂੰ ਪਰਮਾਤਮਾ ਦਾ ਆਸਰਾ ਹੋ ਗਿਆ। ਚਰਨਾਂ ਨਾਲ ਲੱਗਿਆ ਸੀ, ਆਸਰਾ ਹੋ ਗਿਆ ਸੀ। ਕੋਈ ਡਰ ਹੁਣ ਮੈਨੂੰ ਪੋ ਨਹੀਂ ਸਕਦਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਪੀ ਹੋਵਣ ਹਾਰਾ। ਹੁਣ ਗੁਰੂ ਦੀ ਕਿਰਪਾ ਨਾਲ ਮੈਨੂੰ ਯਕੀਨ ਬਣ ਗਿਆ ਕਿ ਜਿਸ ਪਰਮਾਤਮਾ ਦਾ ਦਰਸ਼ਨ ਮਨੁੱਖਾ ਜਨਮ ਦਾ ਫਲ ਦੇਣ ਵਾਲਾ ਹੈ, ਜਿਸ ਪਰਮਾਤਮਾ ਦੀ ਹਸਤੀ ਮੌਤ ਤੋਂ ਵੀ ਰਹਿਤ ਹੈ, ਉਹ ਇਸ ਵੇਲੇ ਵੀ ਮੇਰੇ ਸਿਰ ਉੱਤੇ ਮੌਜੂਦ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਉਹ ਮਾਲਕ ਆਪਣੀ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਦੇ ਕੇ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ। ਆਖੋ ਸਤਨਾਮ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਉਹ ਗੁਰੂ ਬੜੀ ਵੱਡੀ ਵਡਿਆਈ ਵਾਲਾ ਹੈ, ਅਚਰਜ ਸੋਭਾ ਵਾਲਾ ਹੈ। ਉਹਦੀ ਸ਼ਰਨ ਪਿਆ ਜ਼ਿੰਦਗੀ ਦਾ ਮਨੋਰਥ ਪ੍ਰਾਪਤ ਹੋ ਜਾਂਦਾ, ਉਹ ਤੇ ਐਡੀ ਬਖਸ਼ਿਸ਼ ਕਰਨ ਵਾਲਾ ਹੈ। ਪਰ ਅਸੀਂ ਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਉਪਦੇਸ਼ ਨੂੰ ਆਪਣੀ ਝੋਲੀ ਵਿੱਚ ਪਵਾਉਣ ਵਾਸਤੇ ਹੁੰਨੇ ਆ। ਇਹ ਨਹੀਂ ਪਿਆਰਿਓ, ਮਜਬੂਰੀ ਹੈ, ਵੱਖਰੀ ਗੱਲ ਹੈ ਵੀ ਬੈਠੇ ਦੇਗ ਲਈ ਤੇ ਘਰਾਂ ਨੂੰ ਚਲੇ ਗਏ। ਇਸੇ ਕਰਕੇ ਤੇ ਅਸੀਂ ਗਿਆਨ ਤੋਂ ਦੂਰ ਹਾਂ, ਨਹੀਂ ਜੁੜ ਸਕੇ, ਨਾ ਆਪਣੇ ਬੱਚਿਆਂ ਨੂੰ ਜੋੜ ਸਕੇ ਹਾਂ। Gurbani ਸੁਣਨ ਤੇ ਸਮਝਣ ਲਈ ਹੈ, ਆਪ ਜੀ ਨੇ ਬਹੁਤ ਵਾਰੀ ਸੁਣਿਆ, ਆਪਾਂ ਰੋਜ਼ ਵਿਚਾਰਾਂ ਮਹਾਰਾਜ ਦੀ ਮਿਹਰ ਦੇ ਨਾਲ ਕਰਦੇ ਰਹਿੰਦੇ ਹਾਂ। ਪਰ ਜਿਨ੍ਹਾਂ ਨੂੰ ਰਸ ਆ ਜਾਂਦਾ ਨਾ, ਉਹ ਤੇ ਫਿਰ ਗੂੰਗੇ ਦੀ ਮਠਿਆਈ ਖਾਣ ਵਾਲਾ ਕੰਮ ਹੋ ਜਾਂਦਾ ਹੈ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਕੋਸ਼ਿਸ਼ ਇਹ ਕਰਿਆ ਕਰੋ ਕਿ ਵੱਧ ਤੋਂ ਵੱਧ ਸੁਣਿਆ ਜਾਏ, ਵੱਧ ਤੋਂ ਵੱਧ ਸਮਝਿਆ ਜਾਏ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਉਹ ਗੁਰੂ ਬੜੀ ਵੱਡੀ ਵਡਿਆਈ ਵਾਲਾ ਹੈ, ਪਰ ਉਹਦੇ ਗੁਣਾਂ ਨੂੰ ਜਦੋਂ ਅਸੀਂ ਗ੍ਰਹਿਣ ਕਰਦੇ ਹਾਂ ਹੌਲੀ ਹੌਲੀ, ਮਹਾਰਾਜ ਮਿਹਰ ਕਰਦੇ ਆ।
ਅਚਰਜ ਸੋਭਾ ਵਾਲਾ ਹੈ, ਉਹਦੀ ਸ਼ਰਨ ਪਿਆ ਫਿਰ ਜ਼ਿੰਦਗੀ ਦਾ ਮਨੋਰਥ ਪਤਾ ਲੱਗ ਜਾਂਦਾ ਹੈ। ਜ਼ਿੰਦਗੀ ਦਾ ਮਨੋਰਥ ਕੀ ਹੈ, ਕਾਹਦੇ ਲਈ ਆਇਆ, ਕੀ ਕਰਨਾ ਚਾਹੀਦਾ, ਕੀ ਕਰ ਰਿਹਾ। ਕਿਉਂਕਿ ਤੇ Gurbani ਵਿੱਚੋਂ ਪਤਾ ਲੱਗਣਾ ਨਾ ਵੀ ਕਿਹੜੇ ਕਰਮ ਮਾੜੇ ਆ, ਕਿਹੜੇ ਕਰਮ ਚੰਗੇ ਆ। ਉਹ ਕਿਵੇਂ ਪਤਾ ਲੱਗੂ? ਜਦੋਂ ਆਪਾਂ ਸੁਣਾਂਗੇ, ਸ਼ਰਵਣ ਕਰਾਂਗੇ, ਫੇਰ ਹੀ ਪਤਾ ਲੱਗਣਾ ਨਾ। ਹੁਣ ਬੱਚੇ ਨੂੰ ਕੀ ਪਤਾ ਹੈ ਜਦੋਂ ਖੜੇ ਹੀ ਨਹੀਂ ਟੀਚਰ ਕੋਲੇ ਵੀ ਉਹਨੇ ਕੀ ਕਿਹਾ। ਆਪ ਜੀ ਸਿਆਣੇ ਹੋ, ਸਮਝਦਾਰ ਹੋ। ਜਿਹੜੇ ਬੱਚੇ ਕਲਾਸ ਵਿੱਚ ਬਹਿੰਦੇ ਆ ਪਿਆਰਿਓ, ਉਹ ਬੱਚੇ ਪਾਸ ਹੁੰਦੇ ਆ। ਜਿਹੜੇ ਕਲਾਸ ਵਿੱਚ ਬੈਠ ਹੀ ਨਹੀਂ ਸਕਦੇ, ਉਹਨਾਂ ਨੇ ਪਾਸ ਕੀ ਹੋਣਾ। ਉਪਦੇਸ਼ ਸੁਣਨ ਦਾ ਸੁਭਾਅ ਜਿਸ ਦਿਨ ਪਾ ਲਿਆ, ਜੀਵਨ ਬਣ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨ ਜਦੋਂ ਅਸੀਂ ਗ੍ਰਹਿਣ ਕਰਦੇ ਹਾਂ, ਸੁਣਦੇ ਹਾਂ, ਰੋਜ਼ ਪੜ੍ਹਦਾ ਵੀ ਹੈ, ਜਪਜੀ ਸਾਹਿਬ ਵਿੱਚ ਵੀ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਵੀ ਅੰਦਰ ਦਾ ਇਸ਼ਨਾਨ ਤਾਂ ਬੈਠੇ ਹੀ ਹੋਣਾ ਹੈ ਨਾ, ਟਿਕਾ ਬਣਾਉਣਾ ਪੈਣਾ, ਉਹ ਕਥਾ ਹੋਵੇ, ਉਹ Kirtan ਹੋਵੇ। ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਆ ਲਾਏ ਧਿਆਨਾ। ਕਦੇ ਵੱਡੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਵੇਖੋ, ਰੈਣ ਸਵਾਈ Kirtan ਹੁੰਦੇ ਆ, ਰੈਣ ਸਵਾਈ ਸਮਾਗਮ ਲਿਖਿਆ ਹੁੰਦਾ। ਜੇ ਉਹਦਾ ਕੋਈ ਪੋਸਟਰ ਵੀ ਬਣਾਉਂਦੇ ਆ ਨਾ, ਪਾਉਂਦੇ ਆ, ਉਹ ਤੇ ਰੈਣ ਸਵਾਈ Kirtan, ਭਾਵ ਕਿ ਵੀ ਸਾਰੀ ਰਾਤ Kirtan, ਸਾਰੀ ਰਾਤ ਸ਼ਬਦ Kirtan, ਸਾਰੀ ਰਾਤ ਕਥਾ। ਤੇ ਸਾਨੂੰ ਮਹੀਨੇ ਬਾਅਦ ਬੈਠਣਾ ਵੀ ਮੁਸ਼ਕਲ ਹੈ। ਨਹੀਂ, ਅਰਦਾਸ ਕਰਿਆ ਕਰੋ ਮਹਾਰਾਜ ਸਮਾਂ ਦੇ। ਨਾ ਆਪਾਂ ਬੈਠ ਸਕਦੇ ਹਾਂ, ਨਾ ਹੀ ਕੋਈ ਬਹਾ ਸਕਦਾ ਹੈ। ਗੁਰੂ ਕਿਤੇ ਸਮਾਂ ਬਖਸ਼ ਦੇ ਚੰਗਾ ਸਾਨੂੰ ਬੈਠਣ ਵਾਲਾ। ਵੈਸੇ ਆਪ ਜੀ ਬਹੁਤ ਪਿਆਰ ਨਾਲ ਹਾਜ਼ਰੀ ਭਰਦੇ ਹੋ, ਐਸੀ ਗੱਲ ਨਹੀਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ, ਸਮਝਿਆ ਹੀ ਕੁਝ ਪ੍ਰਾਪਤ ਹੋਣਾ ਸਾਨੂੰ। ਇਹ ਗੱਲਾਂ ਦਾ ਖਿਆਲ ਰੱਖੀਏ। ਨਾਨਕ ਕਉ ਗੁਰ ਪੂਰਾ ਭੇਟਿਓ ਸਗਲੇ ਦੂਖ ਬਿਨਾਸੇ। ਮੈਨੂੰ ਨਾਨਕ ਨੂੰ ਭਾਵ ਗੁਰੂ ਨਾਨਕ ਦੇਵ ਜੀ ਜਦੋਂ ਪੂਰਾ ਗੁਰੂ ਮਿਲਿਆ ਤਾਂ ਮੇਰੇ ਸਾਰੇ ਦੁੱਖ ਦੂਰ ਹੋ ਗਏ। ਜਦੋਂ ਪੂਰਾ ਗੁਰੂ ਮਿਲਦਾ, ਪੂਰੇ ਗੁਰੂ ਦੀ ਗੋਦ ਵਿੱਚ ਬਹਿੰਦੇ ਆ, ਪੂਰੇ ਗੁਰੂ ਨੂੰ ਸ਼ਰਵਣ ਕਰਦੇ ਆ, ਤੇ ਫਿਰ ਬਸ ਇੱਕ ਆਦਤ ਪਾਈਏ ਜ਼ਰੂਰ ਵੀ ਬੈਠਣ ਦੀ, ਭਾਵੇਂ ਥੋੜਾ ਸਮਾਂ ਜਾਈਏ, ਬੈਠੀਏ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ।
ਕਿਤੇ ਵੀ ਜਾਓ, ਮੈਂ ਤੇ ਬੇਨਤੀ ਕਰਦਾ ਉਹਨਾਂ ਸੰਗਤ ਦੇ ਚਰਨਾਂ, ਜਿੱਥੇ ਵੀ ਜਾਓ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਮਹਾਰਾਜ ਕਹਿੰਦੇ ਇੰਨਾ ਪਿਆਰ ਕਰ, ਜਿਹੜਾ ਮੇਰੇ ਪ੍ਰੀਤਮ ਦੀਆਂ ਗੱਲਾਂ ਸੁਣਾਉਂਦਾ ਉਹ ਮੇਰਾ ਭਰਾ ਹੈ, ਮੇਰਾ ਵੀਰ ਹੈ, ਜੋ ਮਰਜ਼ੀ ਹੈ, ਜਿੱਥੇ ਵੀ ਜਾਓ ਉਹਨੂੰ ਪਿਆਰ ਨਾਲ ਸਰਵਣ ਕਰੋ। ਗੁਰੂ ਦੇ ਬਚਨ ਤਾਂ ਹੈ ਹੀ ਅਮੋਲਕ ਨੇ, ਪਰ ਕੀਮਤ ਕੋਈ ਕੋਈ ਜਾਣਦਾ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜਿਨ੍ਹਾਂ ਭਾਗ ਮਥਾਹੇ, ਜਿਨ੍ਹਾਂ ਦੇ ਮੱਥੇ ਦੇ ਭਾਗ ਜਾਗ ਪੈਂਦੇ ਆ, ਸੇ ਨਾਨਕ ਹਰ ਰੰਗ ਮਾਣਦੋ, ਉਹੀ ਇਸ ਰੰਗ ਨੂੰ ਮਾਣ ਸਕਦੇ ਆ। ਹਰ ਇੱਕ ਗੱਲ ਜੀਵ ਦੇ ਵੱਸ ਦੀ ਗੱਲ ਨਹੀਂ ਹੈ, ਮਨ ਨਹੀਂ ਟਿਕਦਾ, ਸਭ ਕੁਝ ਕੱਢ ਕੇ ਅੰਦਰੋਂ ਨਿਰਮਲ ਹੋ ਕੇ ਬੈਠਣਾ ਪੈਂਦਾ। ਸਭ ਵਿੱਚ ਜਦੋਂ ਪ੍ਰਮਾਤਮਾ ਨਜ਼ਰ ਆਉਂਦਾ ਹੈ, ਘਟ ਘਟ ਮੈਂ ਹਰ ਜੂ ਵਸੈ, ਜਦੋਂ ਬਿਰਤੀ ਇੱਕ ਹੋ ਜਾਂਦੀ ਹੈ, ਜਦੋਂ ਅੱਖ ਇੱਕ ਹੋ ਜਾਂਦੀ ਹੈ, ਜਦੋਂ ਅੱਖ ਇੱਕੋ ਜਿਹਾ ਵੇਖਦੀ ਹੈ, ਫਿਰ ਮਹਾਰਾਜ ਦੀ ਮਿਹਰ ਹੁੰਦੀ ਹੈ। ਉਹ ਕਦੋਂ ਹੁੰਦਾ ਹੈ? ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਫਿਰ ਮਹਾਰਾਜ ਸੱਚੇ ਪਾਤਸ਼ਾਹ ਐਸੀ ਮਿਹਰ ਕਰ ਦਿੰਦੇ ਆ। ਇਸ ਤਰ੍ਹਾਂ ਆਪਾਂ ਸ਼ਬਦ ਪੜ੍ਹ ਰਹੇ ਸੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।